ਬੇਬੇ, ਕੀ ਕਰੀ ਜਾਨੀ ਆ?
ਪੁੱਤ।
ਤੇਤੋਂ ਵੀ ਨਾ ਟਿਕ ਕੇ ਬੈਠਿਆ ਨੀ ਜਾਂਦਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਉਹਦਾ ਆਰਾਮ ਕਰ ਲਿਆ ਕਰ, ਛੱਡ ਪਰਿਆ ਕਰ ਕੰਮ ਨੂੰ, ਰਹਿਣ ਦਿਆ ਕਰ, ਆਪੇ ਕਰ ਦਿਆ ਕਰੂੰਗੀ ਮੈਂ।
ਮੈਂ ਕਿਹਾ ਤੌਲੀਆ ਨਾ ਤੜਕੇ ਦਾ ਸਰਫ ਪਾ ਕੇ ਭਿਉਂਤਾ ਪਿਆ ਤੀ, ਮਾੜੀ ਸਾਬਣ ਲਾ ਕੇ ਨਾ ਦੋ ਥਾਪੀਆਂ ਲਾਤੀਆਂ, ਮੈਂ ਕਿਹਾ ਚੱਲ ਨਿਖਰ ਜੂਗਾ।
ਚੱਲ ਬੇਬੇ, ਮੇਰੀ ਗੱਲ ਸੁਣ, ਮੈਂ ਨਾ ਸੱਤੇ ਨਾਲ ਵੀ ਗੱਲ ਕਰੀ ਸੀਗੀ ਵੀ ਮੈਨੂੰ ਨੌਕਰੀ ਕਰ ਲੈਣ ਦੇ। ਤੂੰ ਹੀ ਮਾੜਾ ਜਿਹਾ ਉਹਨੂੰ ਸਮਝਾ ਲਾ ਵੀ ਕੀ ਆ, ਮਾੜੀ ਜਿਹੀ ਗੱਲ ਪਿੱਛੋਂ ਹੀ ਆਕੜਾਂ ਕਰਦਾ ਫਿਰੀ ਜਾਂਦਾ। ਹੁਣ ਤੈਨੂੰ ਪਤਾ ਤਾਂ ਹੈਗਾ, ਘਰ 'ਚ ਖਾਣ ਨੂੰ ਤਾਂ ਦਾਣੇ ਨਹੀਂ ਹੈਗੇ, ਰਸੋਈ 'ਚ ਸਾਰੇ ਡੱਬੇ ਖਾਲੀ ਹੋ ਰਹੇ ਆ, ਤੇ ਕੀ ਕਰਾਂਗੇ? ਦੋ ਪੈਸੇ ਘਰੇ ਹੀ ਆਉਣਗੇ, ਨਾਲੇ ਮੈਂ ਕਿਹੜਾ ਕਿਤੇ ਦੂਰ ਜਾਣਾ ਆ, ਨੇੜੇ ਟਿਊਸ਼ਨ ਪੜ੍ਹਾਉਣੀ ਆ ਬੱਚਿਆਂ ਨੂੰ, ਕੋਈ ਮਾੜਾ ਕੰਮ ਤਾਂ ਹੈ ਨਹੀਂਗਾ।
ਧੀਏ, ਇਹ ਤਾਂ ਮੈਨੂੰ ਵੀ ਪਤਾ ਹੈ ਵੀ ਸੌਦਾ ਮੁੱਕਿਆ ਪਿਆ, ਪਰ ਜਿਵੇਂ ਉਹਨੂੰ ਚੰਗਾ ਲੱਗਦਾ ਨਾ ਉਹ ਜਿਵੇਂ ਕਰਨ ਦੇ, ਆਪੀ ਕਮਾਊ, ਆਪਣੇ ਤਾਂ ਹੱਥ ਤੇ ਲਿਆ ਕੇ ਨਾ ਕਿਤੋਂ ਨਾ ਕਿਤੋਂ ਧਰੂ ਗਈ।
ਬੇਬੇ, ਜੇ ਉਹਨੇ ਕਮਾਉਣਾ ਹੁੰਦਾ ਤਾਂ ਉੱਦਾਂ ਕਮਾ ਲੈਂਦਾ, ਹੱਥ ਪੱਤਾ ਮਾਰ ਲੈਂਦਾ ਉਹ। ਹੁਣ ਤੈਨੂੰ ਪਤਾ ਹੀ ਆ, ਉਹ ਤਾਂ ਮੇਰੇ ਤੇ ਬਸ ਯਕੀਨ ਨਹੀਂ ਕਰਦਾ ਹੈਗਾ, ਨਾਲੇ ਪੁੱਠੀਆਂ ਹੀ ਗੱਲਾਂ ਦਾ ਜਵਾਬ ਪੁੱਠਾ ਹੀ ਦਿੰਦਾ ਮੈਨੂੰ। ਕਹਿੰਦਾ ਵੀ ਹਾਂ, ਜੇ ਕਹਿੰਦਾ ਤੂੰ ਜ਼ਿਆਦਾ ਔਖੀ ਹੋ ਰਹੀ ਆ, ਉਹਦੇ ਪੇਕੇ ਵਗ ਜਾ, ਕਹਿੰਦਾ ਕੋਈ ਲੋੜ ਨਹੀਂ ਹੈਗੀ ਇੱਥੇ ਰਹਿਣ ਦੀ। ਹੁਣ ਬੇਬੇ ਮੇਰੀ ਗੱਲ ਸੁਣ, ਦੁੱਖ ਦੇ ਸੁੱਖ ਦੇ ਚ ਹੁਣ ਮੈਂ ਨਹੀਂ ਉਹਦੇ ਕੰਮ ਆਊਗੀ, ਬਾਹਰਲੇ ਨੇ ਥੋੜੀ ਕਿਸੇ ਨੇ ਆਉਣਾ। ਹੁਣ ਤਾਂ ਮੈਂ ਸਕਿੰਨੀਆਂ ਵੀ ਨਹੀਂ ਲਾਉਂਦੀ ਹੈਗੀ, ਨਹੀਂ ਤਾਂ ਮੈਂ ਸੁਰਖੀ ਬਿੰਦੀ ਲਾ ਕੇ ਰੱਖਦੀ ਚੌਵੀ ਘੰਟੇ ਘਰੇ, ਕੱਪੜਾ ਜਿਹੜਾ ਵਧੀਆ ਪਾਉਂਦੀ ਸੀ। ਜਿੱਦਾਂ ਦਾ ਇਹਦਾ ਕੰਮ ਛੁੱਟ ਗਿਆ, ਉਦੋਂ ਦਾ ਮੇਰੇ ਤਾਂ ਜਮਾਂ ਨਹੀਂ ਜੀ ਕਰਦਾ ਹੈਗਾ।
ਪੁੱਤ, ਮੇਰੀ ਗੱਲ ਸੁਣ ਲੈ, ਜਦੋਂ ਨਾ ਬੰਦੇ ਦਾ ਕੇਰਾਂ ਵਿਸ਼ਵਾਸ ਟੁੱਟ ਜੇ, ਉਹ ਵਿਸ਼ਵਾਸ ਮਸੇ ਬਣਦਾ ਹੁੰਦਾ ਹੈ। ਮੇਰੇ ਪੁੱਤ ਦਾ ਨਾ ਵਿਸ਼ਵਾਸ ਟੁੱਟਿਆ ਪਿਆ।
ਬੇਬੇ, ਹੁਣ ਗਲਤੀ ਇਨਸਾਨ ਤੋਂ ਹੀ ਹੁੰਦੀ ਆ, ਤੇ ਜੇ ਇੱਕ ਵਾਰੀ ਗਲਤੀ ਹੋ ਗਈ, ਇਹਦਾ ਮਤਲਬ ਇਹ ਥੋੜੀ ਆ ਵੀ ਸਾਰੀ ਜ਼ਿੰਦਗੀ ਉਹਨੂੰ ਕੋਸੀ ਜਾਈਏ, ਆਪਾਂ ਸੁਣਾਈ ਜਾਈਏ।
ਚੱਲ ਪੁੱਤ, ਫਿਰ ਮੈਂ ਕਰ ਲੂੰਗੀ ਸੱਤੇ ਨਾਲ ਰਹਿ।
ਹਾਂ ਬੇਬੇ, ਤੂੰ ਉਹਨਾਂ ਨਾਲ ਗੱਲ ਕਰੀ ਵੀ ਇਹਨੂੰ ਕੰਮ ਕਰ ਲੈਣ ਦੇ, ਕੁਛ ਨਹੀਂ ਹੁੰਦਾ ਹੈਗਾ। ਜੇ ਬਾਹਲਿਆ ਕਰਿਆ ਕਰੂਗਾ ਨਾ, ਉਹਨੂੰ ਕਿਹਾ ਕੋਈ ਨਹੀਂ, ਮੈਂ ਨਾਲ ਵਗ ਜਿਆ ਕਰੂੰਗੀ, ਤੂੰ ਮਾੜਾ ਜਿਹਾ ਉਹਨੂੰ ਸਮਝਾ ਕੇ ਦੇਖੀ।
ਕੋਈ ਨਾ, ਸਮਝਾ ਦੂੰਗੀ ਧੀਏ ਫਿਰ ਮੈਂ ਉਹਨੂੰ।
ਚਲ ਠੀਕ ਆ ਬੇਬੇ।
ਠੀਕ ਹੈ ਪੁੱਤ। ਲੈ ਦੇਖ ਲਾ, ਇਹਨੂੰ ਤਾਂ ਐ ਵੀ ਲਾ ਕੇ ਸਕੀਨੀ ਨਾ ਤੜਕੇ ਨਿਕਲ ਜਾ ਕਰੂ, ਆਪਦੀਆਂ ਹਰਕਤਾਂ ਤੋਂ ਹਟਦੀ ਨਹੀਂ। ਕਿੰਨੇ ਹੀ ਸਮਝਾ ਲਾ ਇਹਨੂੰ, ਇਹਦਾ ਬਸ ਖਾਣ ਪੀਣ ਕੰਨੀ ਧਿਆਨ ਹੈ। ਐਂ ਤਾਂ ਪਤਾ ਨਹੀਂ ਵੀ ਘਰੇ ਕੁਛ ਨਹੀਂ ਹੈਗਾ। ਮੈਨੂੰ ਤਾਂ ਸੌਦਾ ਪੱਤਾ ਧਾਰ ਸੁਧਾਰ ਕਿਤੋਂ ਲਿਆ ਕੇ ਪ- ਰੱਖਣੀ ਪਊਗਾ, ਨਹੀਂ ਆ ਕੇ ਮੁੰਡੇ ਦੀ ਜਾਨ ਖਾਊਗੀ ਫੇਰ। ਦੇਖਦੀ ਐ, ਕਿਸੇ ਬਾਣੀ ਦੇ ਜਾਨੀ ਐ, ਦਸ ਦਿਨਾਂ ਦੀ ਧਾਰ ਲਿਆਉਣੀ ਐ।
ਜਦੋਂ ਮਰਜੀ ਆ ਜਾ, ਦੇਖ ਲਾ ਅੰਬੋ ਕੇ ਘਰੇ। ਅੰਬੋ ਦੀ ਪਹਾੜ ਜਿੱਡਾ ਲਾਂਬਾ ਦੇ ਦਿੰਦੀ ਆ ਵੀ ਕੁੜੇ ਗਲੀ ਗੁਆਂਢ ਹੋ ਕੇ ਸਾਡੇ ਘਰੇ ਨਹੀਂ ਆਉਂਦੀ। ਹੁਣ ਉਹਨੂੰ ਕੀ ਦੱਸਾਂ ਮੈਂ ਵੀ ਜੇ ਕੰਮਾਂ ਕਾਰਾਂ ਤੋਂ ਬੇਲ ਲੱਗੇ ਫੇਰ ਮੈਂ ਆਵਾਂ। ਸੱਤਾ ਵੇ ਸੱਤਿਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ, ਕਿਵੇਂ ਆ? ਠੀਕ ਠਾਕ ਐ?
ਮੈਂ ਤਾਂ ਵਧੀਆ ਚਾਚੀ, ਤੁਸੀਂ ਦੱਸੋ?
ਬਸ ਭਾਈ, ਅੰਬੋ ਦਾ ਪਤਾ ਲੈਣ ਗਈ ਸੀਗੀ, ਮੈਨੂੰ ਪਤਾ ਲੱਗਿਆ ਸੀ ਕਹਿੰਦੇ ਨੇ ਲੱਤ ਦਾ ਆਪਰੇਸ਼ਨ ਕਰਾਇਆ, ਮੈਂ ਕਿਹਾ ਚੱਲ ਜਾ ਆਵਾਂ।
ਅੱਛਾ ਅੱਛਾ, ਅੱਛਾ ਅੱਛਾ।
ਹਾਂ ਨਾ ਮੈਨੂੰ ਐਂ ਦੱਸ, ਤੈਨੂੰ ਕੰਮਕਾਰ ਕੋਈ ਮਿਲਿਆ ਕਿ ਨਹੀਂ ਹਲੇ?
ਨਾ ਚਾਚੀ, ਹਲੇ ਤਾਂ ਕਿੱਥੇ, ਪਰ ਕੋਸ਼ਿਸ਼ ਕਰੀ ਜਾਂਦਾ। ਅੱਜ ਕੱਲ੍ਹ ਕੰਮ ਕਿਹੜਾ ਸੌਖੇ ਮਿਲਦੇ ਆ।
ਉਹ ਤਾਂ ਗੱਲ ਤੇਰੀ ਭਾਈ ਜਮਾ ਸਹੀ ਆ, ਅੱਜ ਕੱਲ ਕੰਮਾਂ ਦਾ ਹੀ ਔਖਾ। ਨਾ ਫਿਰ ਮੈਨੂੰ ਐਂ ਦੱਸ ਭਾਈ, ਉਹ ਤੇਰੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਪੈਸਾ ਧੇਲਾ ਕਿੱਥੋਂ ਆਉਂਦਾ ਫਿਰ?
ਉਹ ਘਰ ਦਾ ਖਰਚਾ ਕਿਵੇਂ ਚੱਲਣਾ ਚਾਚੀ, ਬਸ ਤੁਹਾਨੂੰ ਪਤਾ ਹੀ ਹੈ, ਜਦੋਂ ਘਰੇ ਗਰੀਬੀ ਆ ਜੇ ਤਾਂ ਫਿਰ ਤਾਂ ਔਖਾ ਹੋ ਹੀ ਜਾਂਦਾ। ਜਿਹੜੇ ਚਾਰ ਪੈਸੇ ਸੀਗੇ ਉਹਦਾ ਕੇਰਾਂ ਤਾਂ ਸੌਦਾ ਪੱਤਾ ਲਿਆ ਆ, ਬਾਕੀ ਹੁਣ ਕੰਮ ਦੇਖੀ ਜਾਂਦਾ, ਸ਼ਾਇਦ ਮਿਲ ਹੀ ਜਾਵੇ।
ਉਹ ਤਾਂ ਹੈ ਹੀ ਭਾਈ। ਨਾਲੇ ਮੇਰੀ ਗੱਲ ਸੁਣ, ਐਵੇਂ ਮਨ ਹਲਕਾ ਨਾ ਕਰ, ਗੁਜ਼ਾਰਾ ਤਾਂ ਔਖਾ ਹੋ ਜਾਂਦਾ ਜਦੋਂ ਕਿਸੇ ਪਾਸੇ ਕਮਾਈ ਨਾ ਹੋਵੇ। ਚੱਲ ਕੋਈ ਗੱਲ ਨਹੀਂ, ਤੇਰੀ ਚਾਚੀ ਤੇਰੇ ਨਾਲ ਹੈ। ਹੈਂ, ਤੂੰ ਐਂ ਕਰੀ, ਕੱਲ ਨੂੰ ਆ ਜੀ ਸਾਡੇ ਘਰੇ, ਜਿੰਨੇ ਕੁ ਦੀ ਲੋੜ ਆ ਭਾਈ ਮੇਰੇ ਤੋਂ ਲੈ ਆਈ।
ਉਹ ਨਹੀਂ ਨਹੀਂ ਚਾਚੀ ਜੀ, ਤੁਸੀਂ ਤਾਂ ਪਹਿਲਾਂ ਹੀ ਮੇਰੀ ਬਹੁਤ ਵਾਰ ਮਦਦ ਕੀਤੀ ਆ। ਆ ਬਾਰ-ਬਾਰ ਹੱਥ ਅੱਡਦਾ ਮੈਂ ਵੀ ਚੰਗਾ ਨਹੀਂ ਲੱਗਦਾ। ਮੈਂ ਆਪ ਹੀ ਕਰ ਲੂੰਗਾ ਕੋਈ ਨਾ ਕੋਈ ਹੀਲਾ।
ਹਾਏ ਹਾਏ ਵੇ ਸੱਤਿਆ, ਆ ਭਾਈ ਤੂੰ ਹੱਥ ਅੱਡਣ ਵਾਲੀ ਕਿਹੜੀ ਗੱਲ ਕਰਤੀ ਹੈ? ਨਾ ਮੈਨੂੰ ਇੱਕ ਗੱਲ ਦੱਸ, ਆ ਪਿੰਡ ਦੇ ਵਿੱਚ ਭੈਣ ਭਾਈ ਸੌ ਵਾਰ ਕੰਮ ਆਉਂਦਾ ਹੈ। ਕੋਈ ਗੱਲ ਨਹੀਂ ਭਾਈ, ਮੈਂ ਤੇਰੀ ਗੱਲ ਦਾ ਕਦੇ ਨਾ ਬੁਰਾ ਮਨਾਇਆ, ਨਾ ਮੈਂ ਅੱਗੇ ਬੁਰਾ ਮਨਾਵਾਂ। ਦੇਖ ਪਹਿਲਾਂ ਵੀ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਤੂੰ ਸਾਡੇ ਭਾਈ ਕੰਮ ਕਰੀ ਚਾਹੇ ਨਾ ਕਰੀ, ਪਰ ਜਦੋਂ ਤੈਨੂੰ ਚਾਰ ਪੈਸਿਆਂ ਦੀ ਲੋੜ ਆ ਉਦੋਂ ਚਾਚੀ ਕੋਲ ਆ ਜੀ। ਲੈ ਚੱਲ ਇੱਕ ਗੱਲ ਹੋਰ ਸਹੀ ਆ, ਜੇ ਤੈਨੂੰ ਚਾਚੀ ਸਮਝ ਕੇ ਪੈਸੇ ਮੰਗਣੇ ਬੁਰੇ ਲੱਗਦੇ ਆ ਨਾ, ਕਾਵਲਿਆ ਵੱਡੀ ਭੈਣ ਸਮਝ ਕੇ ਮੰਗ ਲਈ ਹੈ, ਬੰਦਾ ਹੀ ਬੰਦੇ ਦੇ ਕੰਮ ਆਉਂਦਾ।
ਉਹ ਨਹੀਂ ਚਾਚੀ ਜੀ, ਇਹ 'ਚ ਵੱਡੀ ਭੈਣ ਵਾਲੀ ਤਾਂ ਕਿਹੜੀ ਗੱਲ ਆ, ਪਰ ਨਾ ਇਹ ਚੰਗਾ ਹੀ ਨਹੀਂ ਲੱਗਦਾ, ਮੈਂ ਬੋਝ ਨਹੀਂ ਬਣਨਾ ਚਾਹੁੰਦਾ ਤੁਹਾਡੇ ਤੇ।
ਵੇ ਜਾ ਪਰਾਂ ਸੱਤਿਆ, ਵਿੱਚ ਬੋਝ ਵਾਲੀ ਕਿਹੜੀ ਗੱਲ ਹੋ ਗਈ? ਲੈ ਐਂ ਕਰਦੀ ਆਂ, ਮੈਂ ਆਉਂਗੀ ਤੇਰੇ ਘਰੇ, ਨਾਲ ਤਾਂ ਮੈਂ ਪੈਸੇ ਫੜਾਇਓ, ਨਾਲੇ ਭਾਈ ਘੁੱਟ ਚਾਹ ਦੀ ਪੀ ਆਉਂ ਤੇਰੀ ਮਾਂ ਕੋਲੇ। ਵੇ ਫੇਰ ਤਾਂ ਖੁਸ਼ ਐ, ਫੇਰ ਤਾਂ ਨਹੀਂ ਕੋਈ ਪਰੇਸ਼ਾਨੀ ਵਾਲੀ ਗੱਲ। ਇਹ ਕਾਮਲਾ ਉਵੇਂ ਟੁੱਟੇ ਛਿੱਤਰਾਂ ਵਾਂਗੂ ਵਧੀ ਜਾਂਦਾ, ਓਖੇ ਮੈਂ ਤੁਹਾਡੇ ਤੇ ਬੋਝ ਬਣਦਾ।
ਉਹ ਚਾਚੀ, ਪੈਸਿਆਂ ਦੀ ਤਾਂ ਕਿਹੜੀ ਗੱਲ ਆ, ਜੇ ਹੁਣ ਤੁਸੀਂ ਮੈਨੂੰ ਪੈਸੇ ਦਿੱਤੇ ਤਾਂ ਚਾਚਾ ਐਵੇਂ ਤੁਹਾਡੇ ਨਾਲ ਲੜੂਗਾ। ਨਾਲੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਤੁਹਾਡੇ ਘਰੇ ਕਲੇਸ਼ ਪਵੇ।
ਹਾਏ ਬੇ ਰੱਬਾ, ਵੇ ਤੂੰ ਆਪਦੇ ਚਾਚੇ ਤੋਂ ਕਾਹਤੋਂ ਡਰਦਾ ਹੈ? ਤੇਰੇ ਚਾਚੇ ਨੂੰ ਤਾਂ ਮੈਂ ਆਪੇ ਸਾਂਭ ਲੂੰ, ਤੂੰ ਮੇਰੇ ਤੋਂ ਚਾਰ ਪੈਸੇ ਲੈ ਲਈ ਭਾਈ, ਤੂੰ ਆਪਦਾ ਘਰ ਸਾਂਭੀ ਹੈ। ਨਾਲ ਤੇਰਾ ਚਾਚਾ ਕੋਈ ਤੇਰੇ ਬਾਰੇ ਮਾੜਾ ਥੋੜੀ ਸੋਚਦਾ, ਨਾ ਤੈਨੂੰ ਕਦੇ ਮਾੜਾ ਬੋਲਦਾ। ਉਹਦਾ ਨਾ ਸੁਭਾਅ ਹੀ ਇਹੋ ਜਿਹਾ, ਬੋਲ ਪੜਾਕਾ, ਇੱਕ ਵਾਰ ਬੋਲ ਦਿੰਦਾ, ਬਾਅਦ ਚ ਮੇਰੇ ਵਰਗੀ ਨੂੰ ਕਰੀ ਜਾਊਗਾ, ਹਾਏ ਮੈਨੂੰ ਐਂ ਲੱਗਦਾ ਮੈਂ ਜ਼ਿਆਦਾ ਬੋਲ ਗਿਆ। ਐਵੇਂ ਉਹਦਾ ਗੁੱਸਾ ਨਾ ਕਰਿਆ ਕਰ ਹੈ, ਉਹਦੇ ਮਨ 'ਚ ਕੁਛ ਨਹੀਂਗਾ, ਬਸ ਬੋਲਦਾ ਬੋਲਦਾ ਹੀ ਆ ਇਕੱਲਾ। ਨਾਲੇ ਉਹ ਤਾਂ ਮੇਰੇ ਨਾਲ ਲੜ ਪੈਂਦਾ, ਵੇ ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਉਹਦਾ।
ਉਹ ਮੈਨੂੰ ਤਾਂ ਪਤਾ ਹੀ ਹੈ ਚਾਚੀ। ਚੱਲ ਚੰਗਾ ਚਾਚੀ, ਮੈਂ ਨਾ ਜਾਇਆ ਆ।
ਚੱਲ ਹਾਂ।
ਇੱਕ ਚਾਚੀ ਮੈਂ ਹੋਰ ਕਹਿਣਾ ਸੀਗਾ, ਆ ਜੇ ਕਿਸੇ ਕੰਮ ਦੀ ਲੋੜ ਹੋਏ ਨਾ ਮੈਨੂੰ ਦੱਸ ਦਿਓ, ਐ ਨਾ ਸੋਚਿਓ ਕਿ ਮੈਂ ਤੁਹਾਡੇ ਘਰੇ ਕੰਮ ਨਹੀਂ ਕਰਦਾ।
ਵੇ ਮੈਂ ਤਾਂ ਆਹ ਗੱਲ ਕਦੇ ਸੋਚੀ ਨਹੀਂ ਭਾਈ, ਇਹ ਤਾਂ ਤੂੰ ਹੀ ਵਹਿਮ ਜਿਹਾ ਰੱਖੀ ਬੈਠਾ ਵੀ ਚਾਚਾ ਤੇਰਾ ਲੜ ਪੂਗਾ। ਉਹ ਨਹੀਂ ਲੜਦਾ ਲੁੜਦਾ, ਉਹਦਾ ਨਾ ਫਿਕਰ ਕਰਿਆ ਕਰ ਤੂੰ, ਕੋਈ ਗੱਲ ਨਹੀਂ। ਹੋਰ
ਠੀਕ ਹੈ ਚਾਚੀ, ਮੈਂ ਨਾ ਚਾਚੇ ਵੱਲ ਜਾਇਆ ਵਾਂ।
ਚੱਲ ਚੰਗਾ ਭਾਈ, ਜਾਇਆ।
ਠੀਕ ਹੈ।
ਦੇਖ ਲੈ ਕਿੰਨਾ ਨਰਮ ਮੁੰਡਾ ਹੈ। ਉਹੀ ਗੱਲ ਹੋ ਗਈ ਬਸ, ਆਪਦੇ ਚੱਕਰਾਂ ਦੇ ਵਿੱਚ ਇਹਨੂੰ ਵੀ ਨਿਆਣੇ ਨੂੰ ਹਟਾ ਕੇ ਰੱਖਤਾ। ਨਾਲੇ ਫਿਰ ਕੱਲਾ ਜਾਣਾ ਕੰਮ ਤੋਂ ਔਖਾ ਹੁੰਦਾ। ਹੁਣ ਇਹ ਜਵਾਕ ਬਿਰ ਬਿਰ ਕਰਦਾ ਫਿਰਦਾ, ਇਹਨੂੰ ਕੰਮ ਨਹੀਂ ਮਿਲਦਾ। ਨਾਲੇ ਚੰਗਾ ਭਲਾ ਪਤਾ ਇਹਨੂੰ ਵੀ ਇਹਦਾ ਘਰ ਇਹਦੇ ਸਿਰ ਤੇ ਚੱਲਦਾ, ਇਹਦੇ ਘਰ ਕੋਈ ਹੋਰ ਕਮਾਉਣ ਵਾਲਾ, ਕੱਲਾ ਕਮਾਉਣ ਵਾਲਾ, ਬਾਕੀ ਖਾਣ ਵਾਲੇ।
ਹਾਂ, ਕਹਿੰਦੇ ਹੁੰਦੇ ਆ ਜਿੰਨਾ ਕਿਸੇ ਦਾ ਕਰਦੇ ਆ ਪਰਮਾਤਮਾ ਓਨਾ ਹੀ ਦਿੰਦਾ। ਮੈਂ ਇਸ ਦੇ ਆਉਂਗੀ ਚਾਰ ਪੈਸੇ, ਕੀ ਘਟਣ ਲੱਗਿਆ ਕੁਛ। ਚੱਲ ਅੰਬੋ ਕਹੂਗੀ ਸਾਡੇ ਮੋੜ ਤੇ ਖੜੀ ਪਤਾ ਨਹੀਂ ਕੀ ਕਰਦੀ ਆ, ਗਈ ਕਦੋਂ ਦੀ ਆ।
ਹਾਏ ਹਾਏ, ਮੈਂ ਤਾਂ ਥੱਕ ਗਈ। ਲੈ ਮੱਚੜੀਆਂ ਬੱਸਾਂ ਨਾ ਅੱਗੇ ਕੀੜੀਆਂ ਵਾਂਗੂ ਤੁਰੀਆਂ ਫਿਰਦੀਆਂ, ਅੱਜ ਕੋਈ ਵੀ ਬੱਸ ਨਹੀਂ ਦੀਂਦੀ ਹੈਗੀ। ਮੈਨੂੰ ਤਾਂ ਲੱਗਦਾ ਨਾ ਅੱਜ ਮੈਨੂੰ ਤੁਰ ਕੇ ਜਾਣਾ ਪਊ। ਚੱਲ ਦੇਖਦੀ ਆਂ, ਹੌਲੀ ਹੌਲੀ ਤੁਰੀ ਚੱਲਦੀ ਆਂ ਫਿਰ।
ਲੈ ਪੁੱਤ, ਸਾਰਾ ਸਮਾਨ ਦਵਾਤਾ ਤੈਨੂੰ, ਤੇਰੀ ਮਾਂ ਹੁਣ ਨਾਰਾਜ਼ ਨਹੀਂ ਹੋਊਗੀ। ਉਹ ਆ ਬੁੜੀ ਜੀ ਕੌਣ ਤੀ ਓਏ?
ਆ ਆਏ
ਪਤਾ ਨਹੀਂ ਡੈਡੀ।
ਕੌਣ ਹੈ ਇਹ?
ਆਏ ਵੇ, ਤੁਹਾਡਾ ਬੇੜਾ ਪੈ ਜੇ ਤੁਹਾਡਾ।
ਓਹੋ, ਇਹਦਾ ਸੱਤੇ ਦੀ ਮਾਂ ਹੈ।
ਆਏ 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 ਵੇ, ਬਾਹਾਂ ਲੱਤਾਂ ਤੋੜਤੀਆਂ ਵੇ।
ਖੜੀ ਹੋ ਜਾ ਤਾਈ, ਖੜੀ ਹੋ ਜਾ। ਓਹੋ, ਖੜੀ ਹੋ ਜਾ,
ਆਏ
ਖੜੀ ਹੋਏ ਬੇਬੇ।
ਖੜੀ ਹੋ ਜਾ।
ਆਏ ਵੇ ਠੀਕ ਐ।
ਓਹੋ, ਠੀਕ ਵੀ ਆ ਤੂੰ? ਠੀਕ ਵੀ ਆ?
ਗੁਰੀ, ਖਬਰਦਾਰ ਜੇ ਤੇ ਮੈਨੂੰ ਹੱਥ ਲਾਇਆ।
ਉਹ ਗੱਲ ਤਾਂ ਦੱਸੋ ਕੀ ਹੋ ਗਈ, ਤੁਸੀਂ ਥੱਲੇ ਡਿੱਗੇ ਕਿਵੇਂ? ਠੀਕ ਵੀ ਆ ਤੁਸੀਂ, ਮੈਨੂੰ ਦੱਸੋ।
ਵੇ ਪਰਾਂ ਵਗ ਜਾ ਮੁੰਡਿਆ, ਮੇਰੇ ਹੱਥ ਲਾਉਣ ਦੀ ਤੈਨੂੰ ਕੋਈ ਲੋੜ ਨਹੀਂ। ਤੂੰ ਮੇਰੀ ਗੱਲ ਸੁਣ ਲੈ, ਪਹਿਲਾਂ ਤਾਂ ਮੇਰੇ ਢਿੱਡ 'ਚ ਲੱਤ ਮਾਰੀ, ਸਾਡੇ ਮੂੰਹ 'ਚੋਂ ਤਾਂ ਰੋਟੀ ਖੋਹੀ, ਫੇਰ ਤਾਂ ਮੇਰੀ ਨੂੰਹ ਤੇ ਮਾੜੀ ਅੱਖ ਰੱਖੀ। ਮੁੰਡਿਆ, ਹੁਣ ਤਾਂ ਜਮਾ ਸਿਰੇ ਲਾਤੀ। ਅਸੀਂ ਟਿੱਡੀ ਮਕੌੜੀ ਨਹੀਂ, ਅਸੀਂ ਗਰੀਬ ਬੰਦੇ ਆਂ ਵੀ ਸਾਨੂੰ ਗੱਡੀਆਂ ਥੱਲੇ ਦੇ ਦੇ ਕੇ ਮਾਰੇਗਾ।
ਮੇਰੀ ਗੱਲ ਸੁਣੋ ਜੀ, ਗੱਡੀ ਥੱਲੇ ਦੇਣ ਵਾਲੀ ਕੀ ਗੱਲ ਆ? ਮੈਂ ਤਾਂ ਹੁਣ ਸੁੱਤੇ ਸੁਭਾ ਰਿਹਾ, ਤੁਸੀਂ ਸੁੱਤੇ ਸੁਭਾ ਰਹੇ ਹੋ, ਐਂ ਕੀ ਪਤਾ ਲੱਗਦਾ ਹੁਣ ਤੁਸੀਂ?
ਮੈਂ ਸਭ ਜਾਣਦੀ ਆਂ ਤੇਰੀਆਂ ਚਾਲਾਂ ਨੂੰ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ।
ਮੇਰੀ ਗੱਲ ਸੁਣੋ, ਕੋਈ ਤੁਹਾਡੇ ਸੱਟ ਲੱਗੀ ਆ, ਮੈਂ ਹਸਪਤਾਲ ਚ ਲਾਇਆ ਨਾ।
ਮੈਨੂੰ ਕੋਈ ਲੋੜ ਨਹੀਂ ਰੱਜੀ ਧਿਆਈ ਤੇਰੀਆਂ ਸੱਟਾਂ ਤੋਂ, ਨਾਲੇ ਤੇਰੇ ਹਸਪਤਾਲਾਂ ਤੋਂ ਮੈਨੂੰ ਕੋਈ ਲੋੜ ਨਹੀਂ, ਪਰਾਂ ਵਗ ਜਾ ਤੂੰ।
ਮੇਰੀ ਗੱਲ ਸੁਣੋ, ਗੁੱਸਾ ਨਹੀਂ ਕਰਿਆ ਕਰਦੇ, ਇਹ ਕੋਈ ਗੱਲ ਹੋਈ ਭਲਾ? ਮੈਂ ਤੁਹਾਨੂੰ ਇੰਨਾ ਤੁਹਾਡੀ ਇੱਜ਼ਤ ਮਾਣ ਕਰਦਾ, ਤੁਸੀਂ ਖੁਦ ਖੁਦ ਪੈਂਦੇ ਹੋ ਮੈਨੂੰ।
ਮੁੰਡਿਆ, ਹੱਥਾਂ ਨਾਲ ਦਿੱਤੀਆਂ ਗੰਢਾਂ ਨਾ ਹੁਣ ਮੂੰਹ ਨਾਲ ਖੋਲਣੀਆਂ ਪੈਣਗੀਆਂ। ਆਏ ਵੇ ਤੇ
ਮੇਰੀ ਗੱਲ ਸੁਣ ਲਓ, ਮੈਂ ਤੁਹਾਡੀ ਇੱਜ਼ਤ ਕਰਦਾ, ਤੁਸੀਂ ਤਾਂ ਬੋਲਦੀ ਬਹੁਤ ਕੁਛ ਉੱਤੇ ਹੋ।
ਨਾ ਬੋਲਾਂ ਨਾ, ਹੋਰ ਜੰਮਣ ਵਾਲਿਆਂ ਨੂੰ ਰੋਵਾਂ ਨਾ। ਮੇਰੀ ਇੱਕ ਗੱਲ ਸੁਣ ਲੈ, ਤੂੰ ਮੇਰੀ ਨੂੰਹ ਤੇ ਅੱਖ ਰੱਖੀ ਫਿਰਦਾ ਵੇ, ਗਰੀਬਾਂ ਦੀ ਇੱਜ਼ਤ ਨਹੀਂ ਹੁੰਦੀ।
ਕੀ ਕਹੀ ਜਾਂਦੀ ਆ ਬੇਬੇ ਇਹ?
ਉਹ ਯਾਰ ਉਹੀ ਪਕਾਈ ਮਾਰਦੀ ਆ, ਇਹਨੇ ਕੀ ਕਹਿਣਾ ਹੈ?
ਹੋਰ ਪਕਾਈ ਮੈਂ ਮਾਰਦਾ, ਪੁੱਛ ਤੇਰੇ ਪਿਓ ਨੂੰ ਨਾ। ਜਿਹੜਾ ਬੰਦਾ ਗਰੀਬ ਹੁੰਦਾ ਉਹਦੀ ਕੋਈ ਇੱਜ਼ਤ ਨਹੀਂ ਹੁੰਦੀ।
ਤੂੰ ਉਰੋਂ ਲੰਘ ਜਾ, ਵਗ ਜਾ ਰੋ। ਮੈਂ ਤੇਰੀ ਇੱਜ਼ਤ ਕਰੀ ਜਾਣਾ ਵੀ ਕੋਈ ਸੱਟ ਫੇਟ ਨਾ ਲੱਗੀ ਹੋਵੇ, ਉਹੀ ਮੇਰੀ ਗੱਡੀ ਥੱਲੇ ਆ ਕੇ ਮਰਨ ਨੂੰ ਫਿਰਦੀ ਆਂ ਤੂੰ।
ਮੈਂ ਨਹੀਂ ਮਾਰਦੀ, ਤੂੰ ਮਾਰਨਾ ਚਾਹਣਾ ਮੈਨੂੰ। ਖਬਰ ਹੈ ਤੇਰੇ ਚਿੱਤ 'ਚ ਕੀ ਕੀ ਬੇਈਮਾਨ ਹੈ ਜਿਹੜਾ ਤੂੰ ਸਾਡੇ ਟੱਬਰ ਨੂੰ ਮਾਰਨ ਨੂੰ ਫਿਰਦਾ ਹੈ।
ਓਏ ਮੈਂ ਨਹੀਂ ਮਾਰਨ ਨੂੰ ਫਿਰਦਾ, ਤੂੰ ਮੇਰੀ ਗੱਡੀ ਥੱਲੇ ਆ ਕੇ ਮਰਨ ਨੂੰ ਫਿਰਦੀ ਆਂ ਵੀ ਇਧਰੋਂ ਝਾੜ ਲੂਗੀ ਪੰਜ ਸੱਤ ਲੱਖ ਰੁਪਈਆ, ਮੈਨੂੰ ਸਭ ਪਤਾ ਤੁਹਾਡਾ।
ਆਹਾ, ਤੂੰ ਲੱਖ ਦੇਣ ਵਾਲਾ, ਤੂੰ ਲੱਖ ਦੇਣ ਵਾਲਾ, ਤੂੰ ਤਾਂ ਮੇਰੇ ਪੁੱਤ ਨੂੰ ਤੇ ਮੈਨੂੰ ਉਹੀ ਖਤਮ ਕਰਨ ਨੂੰ ਫਿਰਦਾ। ਵੇ ਮੈਂ ਤੇਰੀਆਂ ਚਾਲਾਂ ਨੂੰ ਜਾਣਦੀ ਆਂ, ਜਾਣਦੀ ਆਂ। ਤੂੰ ਮੈਨੂੰ ਕਮਲੀ ਬੋਲੀ ਨਾ ਸਮਝ, ਮੈਂ ਤੇਰੀ ਰਾਗ ਰਾਗ ਨੂੰ ਜਾਣਦੀ ਆਂ।
ਓਏ ਸੋਨੂੰ ਹੋਰ ਚਾਹੀਦਾ ਵੀ ਕੀ ਐ? ਜਿੱਥੇ ਕਿਤੇ ਅਮੀਰ ਬੰਦੇ ਦੀ ਗੱਡੀ ਦੇਖੀ, ਉਹਦੇ ਮੂਹਰੇ ਲਟ ਜਾਨੀ ਜਾ ਕੇ ਵੀ ਇਹ ਤੋਂ ਲਵਾਂਗੇ ਪੰਜ ਸੱਤ ਲੱਖ ਰੁਪਈਆ। ਤੂੰ ਲੰਘ ਜਾ ਰੋ।
ਨਾ ਤੂੰ ਤੂੰ ਮੇਰੀ ਗੱਲ ਸੁਣ ਵੇ, ਪਹਿਲਾਂ ਕਿੰਨੀਆਂ ਗੱਡੀਆਂ ਥੱਲੇ ਡਿੱਗੀ ਆ ਮੈਂ।
ਓਏ ਮੈਨੂੰ ਕੀ ਪਤਾ ਕਿੰਨਾ ਕੁ ਕਰਿਆ ਕਿਤਾ ਕੰਮ, ਵਗ ਜਾ ਵਗ ਜਾ ਰੋ।
ਜ- ਤੂੰ ਇੱਕ ਮੇਰੀ ਗੱਲ ਯਾਦ ਰੱਖੀ, ਪਛਤਾਵੇਂਗਾ ਪਛਤਾਵੇਂਗਾ ਬੇ। ਉਹ ਰੱਬ ਦੇਖੂ ਤੈਨੂੰ ਰੱਬ, ਜਿਹੜੇ ਤੇ ਸਾਡੇ ਗਰੀਬਾਂ ਤੇ ਤੂੰ ਵਾਰਦਾਤ ਕਰਦਾ ਨਾ, ਇੱਕ ਦਿਨ ਭੋਗੇਗਾ ਭੋਗੇਗਾ, ਤੂੰ ਮੇਰੀ ਗੱਲ ਯਾਦ ਰੱਖੀ।
ਰੱਬ ਕਰੂ ਕੁਛ ਮੈਨੂੰ, ਕਮਾਲ ਕਰਦੀ ਐ।
ਡੈਡੀ, ਆ ਕੀ ਕਹੀ ਜਾਂਦੀ ਸੀਗੀ?
ਓ ਯਾਰ ਕੀ ਕਹਿਣਾ, ਇਹ ਤਾਂ ਦਿਮਾਗ ਕਿੱਲੇ ਵਾਲੀ ਬੁੜੀ ਐ। ਉਰੇ ਗੱਡੀ ਤੇ ਲਿਆ ਕੇ ਜੇ ਕੁਛ ਹੋ ਜਾਂਦਾ ਨੂੰ, ਉਹਦੀ ਪੰਜ ਸੱਤ ਲੱਖ ਰੁਪਈਆ ਲੈ ਲੈਂਦੀ ਆਪਾਂ ਤੋਂ। ਹੋਰ ਇਹਨੂੰ ਕੀਤੀ
ਚੱਲ ਬਚਾਓ ਰਹਿ ਗਿਆ।
ਬਚਾਓ ਰਹਿ ਗਿਆ, ਇਹ ਤਾਂ ਉਹੀ ਬਚ ਗਈ ਰੱਬ ਆਸਰੇ। ਇਹ ਤਾਂ ਬਾਅਦ ਚ ਹੀ ਜੀ ਰਾਜੀ ਬੰਦਾ ਵੀ ਨਹੀਂ ਕਰਦੀ। ਚੱਲ ਗੱਡੀ 'ਚ ਬੈਠ।
ਚੱਲ ਚਲੋ ਚੱਲੀਏ ਆਪਾਂ ਤਾਂ।
ਕਿੱਥੋਂ ਗਲ ਪੈਣ ਨੂੰ ਫਿਰਦੀਆਂ ਨੇ। ਹਾਂ, ਉਹੀ ਫਿਰਦੀ ਆ ਵਿੱਚ ਵੱਜਦੀ, ਮੂੰਹ ਚੱਕਰ ਗਿਆ ਪਾਤੜਾ ਕੰਨੀ ਤੁਰੀ ਫਿਰਦੀ ਐ।
ਚੱਲ ਬਸ ਡੈਡੀ, ਹੁਣ ਕਾਹਨੂੰ ਬੋਲਦੇ ਹੋ?
ਬੋਲਦੇ ਹੋ, ਮੂੰਹ ਦਾ ਦੇਖ ਲੈ ਕਸਾੜਾ ਕਿੱਧਰ ਚੱਕੀ ਖੜੀ ਐ।
ਉਹ ਐ ਹੁੰਦੀਆਂ ਨੇ ਤਾਂ।